ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਪੰਜਾਬੀ ਸੂਬਾ ਹੋਂਦ ਵਿੱਚ ਆਉਂਦਾ ਹੈ। ਇਹ ਪੰਜਾਬੀ ਸੂਬਾ ਕਿਵੇਂ ਹੋਂਦ ਵਿੱਚ ਆਇਆ ਔਰ ਕਿਹੜਾ ਕਿਹੜਾ ਧੋਖਾ ਪੰਜਾਬ ਦੇ ਨਾਲ ਕੀਤਾ ਗਿਆ, ਇਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੌਰਾਨ ਖਾਲਸਾ ਰਾਜ, ਜਿਹਦੇ ਬਾਰੇ ਕਿਹਾ ਜਾਂਦਾ ਹੈ ਇੱਕ ਲੱਖ ਪੰਤਾਲੀ ਹਜ਼ਾਰ ਮਰਬਾ ਮੀਲ ਰਾਜ ਭਾਗ ਦੇ ਮਾਲਕ ਮਹਾਰਾਜਾ ਰਣਜੀਤ ਸਿੰਘ ਜੀ ਸਨ। ਡੋਗਰਿਆਂ ਦੀ ਗਦਾਰੀ ਦੇ ਕਰਕੇ ਇਹ ਖਾਲਸਾ ਰਾਜ ਜਾਂਦਾ ਰਿਹਾ, ਅੰਗਰੇਜ਼ ਆ ਗਏ। ਜਿਸ ਵੇਲੇ ਦੇ ਨਾਲ ਅੰਗਰੇਜ਼ ਆਇਆ, ਅੰਗਰੇਜ਼ ਨੇ ਪੰਜਾਬ ਦੇ ਖਿੱਤੇ ਦੇ ਵਿੱਚ ਸਿੱਖਾਂ ਨੂੰ ਆਪਣੇ ਅਧੀਨ ਕਰਨ ਵਾਸਤੇ ਕਈ ਤਰ੍ਹਾਂ ਦੇ ਸ਼ੜਯੰਤਰ ਰਚੇ। ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਸਿੱਖਾਂ ਨੇ ਦਿੱਤੀਆਂ। ਕਾਮਾਗਾਟਾ ਮਾਰੂ ਜਹਾਜ਼ ਹੋਵੇ, ਜਲਿਆਂਵਾਲਾ ਬਾਗ ਹੋਵੇ, ਫਾਂਸੀ ਦੇ ਉੱਪਰ ਚੜ੍ਹਨ ਦੀ ਗੱਲ ਹੋਵੇ, ਕਾਲੇ ਪਾਣੀ ਜਾਣ ਦੀ ਗੱਲ ਹੋਵੇ, ਹਰ ਥਾਂ ਦੇ ਉੱਪਰ ਅੱਗੇ ਵੱਧ ਕੇ ਜਿਹੜਾ ਵਾ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਇਉਂ ਕਿਹਾ ਜਾ ਸਕਦਾ ਹੈ ਕਿ ਦੇਸ਼ ਦੀ ਆਜ਼ਾਦੀ ਦੇ ਵਾਸਤੇ ਨੱਬੇ ਪਰਸੈਂਟ ਕੁਰਬਾਨੀਆਂ ਜਿਹੜੀਆਂ ਉਹ ਸਿੱਖਾਂ ਨੇ ਦਿੱਤੀਆਂ, ਦੇਸ਼ ਆਜ਼ਾਦ ਹੋਇਆ। ਜਿਸ ਵੇਲੇ ਦੇ ਨਾਲ ਦੇਸ਼ ਆਜ਼ਾਦ ਹੁੰਦਾ ਹੈ ਤਾਂ ਆਜ਼ਾਦੀ ਤੋਂ ਪਹਿਲਾਂ ਭਾਰਤ ਦੇ ਲੀਡਰਾਂ ਦੇ ਵੱਲੋਂ, ਕਾਂਗਰਸੀ ਆਗੂਆਂ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਨਾਲ ਬਹੁਤ ਵਾਅਦੇ ਕੀਤੇ ਗਏ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹੋ ਜਿਹਾ ਕੋਈ ਸੰਵਿਧਾਨ ਨਹੀਂ ਹੋਵੇਗਾ ਜਿਹੜਾ ਸਿੱਖਾਂ ਨੂੰ ਪ੍ਰਵਾਨ ਨਾ ਹੋਵੇ। ਸਿੱਖਾਂ ਨੂੰ ਉੱਤਰ ਭਾਰਤ ਦੇ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਰਹਿ ਕੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਔਰ ਇਸ ਦੇ ਸਬੰਧ ਵਿੱਚ ਸਮੇਂ-ਸਮੇਂ ਦੇ ਉੱਪਰ ਭਾਰਤੀ ਲੀਡਰਾਂ ਦੇ ਵੱਲੋਂ, ਕਾਂਗਰਸੀ ਆਗੂਆਂ ਦੇ ਵੱਲੋਂ ਸਹੁੰਆਂ ਤੱਕ ਖਾਧੀਆਂ ਗਈਆਂ, ਜਿਵੇਂ ਕਿ ਉੱਨੀ ਸੌ ਇਕੱਤੀ ਦੇ ਵਿੱਚ ਮਹਾਤਮਾ ਗਾਂਧੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਹੁੰ ਖਾਧੀ। ਇਸੇ ਤਰ੍ਹਾਂ ਦੇ ਨਾਲ ਉੱਨੀ ਸੌ ਛਿਆਲੀ ਦੇ ਵਿੱਚ ਕੋਲਕਾਤੇ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਜਿਹੜਾ ਸੀ ਉਹ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ। ਔਰ ਜਿਸ ਵੇਲੇ ਦੇ ਨਾਲ ਦੇਸ਼ ਜਿਹੜਾ ਆਜ਼ਾਦ ਹੋ ਜਾਂਦਾ ਏ, ਪੰਜਾਬ ਦੇ ਦੋ ਟੋਟੇ ਹੋ ਜਾਂਦੇ ਆ। ਇੱਕ ਪਾਸੇ ਭਾਰਤ ਜਿਹੜਾ ਆਪਣੀ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ, ਦੂਜੇ ਪਾਸੇ ਪਾਕਿਸਤਾਨ ਜਿਹੜਾ ਵਾ ਉਹ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ। ਲੇਕਿਨ ਉਸ ਵੇਲੇ ਦੇ ਨਾਲ ਉੱਜੜਦਾ ਪਿਆ ਸੀ ਉਹ ਪੰਜਾਬ ਸੀ। ਜਿਹੜਾ ਪੰਜਾਬ ਸੀ ਉਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਚਾਲੀ ਪਰਸੈਂਟ ਪੰਜਾਬ ਜਿਹੜਾ ਉਹ ਲਹਿੰਦਾ ਪੰਜਾਬ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਔਰ ਸੱਠ ਪਰਸੈਂਟ ਪੰਜਾਬ ਜਿਹੜਾ ਉਹ ਚੜ੍ਹਦੇ ਪਾਸੇ ਜਿਹੜਾ ਵਾ ਉਹ ਭਾਰਤੀ ਖਿੱਤੇ ਦੇ ਵਿੱਚ ਆ ਜਾਂਦਾ ਹੈ। ਔਰ ਉਸ ਵੇਲੇ ਲੱਖਾਂ ਲੋਕਾਂ ਦਾ ਕਤਲ ਹੁੰਦਾ ਏ, ਲੱਖਾਂ ਲੋਕ ਜਿਹੜੇ ਉਦੋਂ ਉੱਜੜ ਜਾਂਦੇ ਐ, ਸਿੱਖਾਂ ਦੇ ਘਰ ਜਿਹੜੇ ਉੱਜੜ ਜਾਂਦੇ ਆ, ਉਧਰ ਵਾਲੇ ਜਿਹੜੇ ਉੱਜੜ ਕੇ ਇੱਧਰ ਆ ਜਾਂਦੇ ਤੇ ਇੱਧਰ ਵਾਲੇ ਉੱਜੜ ਕੇ ਉੱਧਰ ਚਲੇ ਜਾਂਦੇ ਐ। ਸ਼ਾਇਦ ਸਿੱਖਾਂ ਦੇ ਜ਼ਖਮ ਇਹ ਭਰ ਜਾਂਦੇ, ਪਰ ਭਾਰਤੀ ਜਿਹੜੇ ਲੀਡਰ ਸਨ ਉਹਨਾਂ ਨੇ ਸਿੱਖਾਂ ਦੇ ਨਾਲ ਬੇਈਮਾਨੀ ਤੇ ਧੋਖਾ ਕੀਤਾ ਔਰ ਦੇਸ਼ ਦੀ ਆਜ਼ਾਦੀ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਸਿੱਖਾਂ ਨੂੰ ਜਰਾਇਮ ਪੇਸ਼ ਲੋਕਾਂ ਦੀ ਕੌਮ ਆਖਿਆ। ਔਰ ਫਿਰ ਜਿਸ ਵੇਲੇ ਦੇ ਨਾਲ ਸਿੱਖਾਂ ਨੂੰ ਵਸਾਉਣ ਦੀ ਗੱਲ ਆਈ, ਉਦੋਂ ਵੀ ਕਈ ਤਰ੍ਹਾਂ ਦੇ ਸ਼ੜਯੰਤਰ ਜਿਹੜੇ ਉਹ ਪੰਜਾਬ ਔਰ ਸਿੱਖਾਂ ਦੇ ਨਾਲ ਕੀਤੇ ਗਏ।
ਬਾਕੀ ਸਾਰੇ ਸੂਬੇ ਜਿਹੜੇ ਸੀ ਉਹ ਭਾਸ਼ਾ ਦੇ ਆਧਾਰ ਦੇ ਉੱਪਰ ਬਣਾ ਦਿੱਤਾ ਗਿਆ। ਇੱਥੋਂ ਤੱਕ ਕਿ ਤੇਲੰਗਾ ਜਿਹੜਾ ਵਾ ਉਹ ਨਵਾਂ ਹੋਂਦ ਵਿੱਚ ਆਇਆ ਤੇ ਕੇਵਲ ਤੇ ਕੇਵਲ punjab ਹੀ ਸੀ ਜਿਹਨੂੰ ਪੰਜਾਬੀ ਸੂਬਾ ਨਹੀਂ ਬਣਾਇਆ ਗਿਆ। punjab ਨੂੰ ਦੋ ਭਾਸ਼ਾਈ ਸੂਬਾ ਜਿਹੜਾ ਉਹ ਬਣਾ ਦਿੱਤਾ ਗਿਆ। ਸੰਵਿਧਾਨ ਦੇ ਰਾਹੀਂ ਵੀ ਸਿੱਖਾਂ ਦੇ ਨਾਲ ਪੈਰ ਪੈਰ ਦੇ ਉੱਪਰ ਧੋਖਾ ਕੀਤਾ ਗਿਆ, ਜਿਸ ਤੋਂ ਬਾਅਦ ਦੋ ਸਿੱਖ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਹੋਣਾ ਨੇ ਸੰਵਿਧਾਨ ਦੇ ਉੱਪਰ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਭਾਵੇਂ ਕਿ ਬਾਅਦ ਵਿੱਚ ਜਾ ਕੇ ਜਿਹੜਾ ਸੀ ਹੁਕਮ ਸਿੰਘ ਹੋਣਾ ਨੂੰ ਸਪੀਕਰ ਲਾ ਦਿੱਤਾ ਗਿਆ। ਔਰ ਇਸ ਤਰ੍ਹਾਂ ਦੇ ਨਾਲ ਜਿਹੜਾ ਸੀ ਪੈਰ ਪੈਰ ਦੇ ਉੱਪਰ ਸਿੱਖਾਂ ਨਾਲ ਛਲ ਕਪਟ ਜਿਹੜਾ ਉਹ ਕੀਤਾ ਗਿਆ। ਜਦੋਂ punjab ਨੂੰ ਦੋ ਭਾਸ਼ਾਈ ਸੂਬਾ ਬਣਾਇਆ ਗਿਆ ਤਾਂ ਉਸ ਵੇਲੇ ਦੇ ਨਾਲ ਸਿੱਖ ਆਗੂ ਮਾਸਟਰ ਤਾਰਾ ਸਿੰਘ ਜੀ ਹੋਣਾ ਨੇ ਕਿਹਾ ਵੀ ਇਹ ਸਾਡੀ ਅਣਖ ਨੂੰ ਵੰਗਾਰਿਆ ਗਿਆ ਹੈ, ਅਸੀਂ ਜੱਦੋ-ਜਹਿਦ ਕਰਾਂਗੇ ਦੁਬਾਰਾ ਤੋਂ, ਜਿਵੇਂ ਭਾਰਤ ਦੀ ਆਜ਼ਾਦੀ ਵਾਸਤੇ ਅਸੀਂ ਜੱਦੋ-ਜਹਿਦ ਕੀਤੀ, ਹੁਣ ਅਸੀਂ ਨਵੀਂ ਜੱਦੋ-ਜਹਿਦ ਕਰਾਂਗੇ ਜਿਹਦੇ ਨਾਲ ਜਿਹੜਾ ਵਾ ਸਾਨੂੰ ਪੰਜਾਬੀ ਸੂਬਾ ਮਿਲ ਸਕੇ। ਉਹਦੇ ਵਾਸਤੇ ਯਤਨ ਕੀਤਾ ਗਿਆ ਪੰਜਾਬੀ ਸੂਬੇ ਦੇ ਵਾਸਤੇ ਜਿਹੜਾ ਫਿਰ ਦੁਬਾਰਾ ਤੋਂ ਦੀਵਾਨ ਹਾਲ ਮੰਜੀ ਸਾਹਿਬ ਤੋਂ ਮੋਰਚਾ ਲਾਇਆ ਗਿਆ, ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਤੱਕ ਲਾਏ ਗਏ। ਤਾਂ ਉਸ ਵੇਲੇ ਦੇ ਨਾਲ punjab ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਵੀ ਪਾਬੰਦੀ ਲਾ ਦਿੱਤੀ। ਮਾਸਟਰ ਤਾਰਾ ਸਿੰਘ ਜੀ ਹੁਣੀ ਫਿਰ ਜਿਹੜਾ ਹੈ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਵੱਡਾ ਇਕੱਠ ਸੱਦਦੇ ਆ ਔਰ ਕਹਿੰਦੇ, ਸਿੱਖੋ, ਇਹ ਸਾਡੀ ਅਣਖ ਨੂੰ ਵੰਗਾਰਿਆ ਗਿਆ ਹੈ, ਅਸੀਂ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਜਿਹੜੀ ਉਹ ਹਟਾਵਾਂਗੇ। ਰੋਜ਼ ਸਿੱਖ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ, ਰੋਜ਼ ਸਿੱਖ ਜਿਹੜੇ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ। punjab ਦੀਆਂ ਸਾਰੀਆਂ ਜੇਲ੍ਹਾਂ ਜਿਹੜੀਆਂ ਉਹ ਭਰ ਗਈਆਂ, ਇੱਥੋਂ ਤੱਕ ਕਿ ਸੈਂਟਰ ਤੱਕ ਜਿਹੜੀ ਸਰਕਾਰ ਸੀ ਉਹ ਸਿੱਖਾਂ ਨੇ ਹਿਲਾ ਕੇ ਰੱਖ ਦਿੱਤੀ। ਔਰ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਫਿਰ ਭੀਮ ਸੈਨ ਸੱਚਰ ਦੇ ਵੱਲੋਂ ਪੁਲਿਸ ਨੂੰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਭੇਜਿਆ ਜਾਂਦਾ ਹੈ। ਚਾਰ ਜੁਲਾਈ, ਪੰਜ ਜੁਲਾਈ ਤੋਂ ਲੈ ਕੇ ਨੌਂ ਜੁਲਾਈ ਤੱਕ ਪੁਲਿਸ ਜੁੱਤੀਆਂ ਸਮੇਤ ਸ੍ਰੀ ਦਰਬਾਰ ਸਾਹਿਬ ਅੰਦਰ ਦਾਖਲ ਹੁੰਦੀ ਪਰਿਕਰਮਾ 'ਚ ਟੀਅਰ ਗੈਸ ਦੇ ਗੋਲੇ ਸੁੱਟੇ ਜਾਂਦੇ ਆ ਔਰ ਸਿੱਖਾਂ ਦੇ ਉੱਪਰ ਇੰਤਹਾ ਤਸ਼ੱਦਦ ਕੀਤਾ ਜਾਂਦਾ ਹੈ। ਇਹਦੇ ਬਾਵਜੂਦ ਵੀ ਸਿੱਖ ਜਿਹੜੇ ਸਨ ਉਹ ਅਡੋਲ ਰਹਿੰਦੇ ਆ ਔਰ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਹਟਾਉਣ ਵਾਸਤੇ ਗ੍ਰਿਫਤਾਰੀਆਂ ਦਿੰਦੇ ਆ। ਔਰ ਉਸ ਤੋਂ ਬਾਅਦ ਭੀਮ ਸੈਨ ਸੱਚਰ ਨੂੰ ਸ੍ਰੀ ਦਰਬਾਰ ਸਾਹਿਬ ਆਣ ਕੇ ਮਾਫੀ ਵੀ ਮੰਗਣੀ ਪਈ। ਜਿੱਥੇ ਵੀ ਕੋਈ ਪੰਜਾਬੀ ਸੂਬਾ ਜਿੰਦਾਬਾਦ ਦੀ ਗੱਲ ਕਰਦਾ ਸੀ, ਉੱਥੇ ਪੁਲਿਸ ਜਿਹੜੀ ਸਿੱਖਾਂ ਨੂੰ ਕੁੱਟਣ ਲੱਗ ਜਾਂਦੀ ਸੀ। ਇੱਕ ਭੁਪਿੰਦਰਾ ਹਾਈ ਸਕੂਲ ਦਾ ਪੜ੍ਹਨ ਵਾਲਾ ਬੱਚਾ ਜਿਹਦੀ ਉਮਰ ਦਸ ਕੁ ਸਾਲ ਦੇ ਕਰੀਬ ਸੀ, ਉਹ ਜਿਸ ਵੇਲੇ ਦੇ ਨਾਲ ਕਰਨਾਲ ਦੇ ਵਿੱਚ ਆਪਣੀ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ ਸੀ ਤਾਂ ਉੱਥੇ ਪੁਲਿਸ ਨੇ ਬੱਚਿਆਂ ਨੂੰ ਕੁੱਟਣਾ ਸ਼ੁਰੂ ਕਰਤਾ ਔਰ ਕੁੱਟ ਕੇ ਗੋਲੀ ਮਾਰ ਕੇ ਉਹਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ। ਔਰ ਇਸ ਤਰ੍ਹਾਂ ਦੇ ਨਾਲ ਇੱਕ ਛੋਟੇ ਬੱਚੇ ਨੂੰ ਵੀ ਜਿਹੜਾ ਸੀ ਪੁਲਿਸ ਨੇ ਸ਼ਹੀਦ ਕਰ ਦਿੱਤਾ। ਤਾਂ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਸਿੱਖਾਂ ਨੇ ਦਿੱਲੀ ਦੇ ਵਿੱਚ ਰੋਸ ਮਾਰਚ ਕੀਤਾ ਉੱਨੀ ਸੌ ਸੱਠ ਦੇ ਵਿੱਚ। ਤਾਂ ਇਸ ਰੋਸ ਮਾਰਚ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸ਼ਾਮਲ ਹੁੰਦੇ ਆ। ਇੱਥੇ ਵੀ ਜਿਹੜਾ ਸੀ ਉਸ ਵੇਲੇ ਦਿੱਲੀ ਪੁਲਿਸ ਨੇ ਸਿੱਖਾਂ ਦੇ ਉੱਪਰ ਜ਼ੁਲਮ ਕੀਤਾ, ਤਸ਼ੱਦਦ ਕੀਤਾ, ਲਾਠੀਚਾਰਜ ਕੀਤਾ, ਸਿੱਖਾਂ ਦੇ ਉੱਪਰ ਦੀ ਘੋੜੇ ਦੌੜਾ ਦਿੱਤੇ। ਔਰ ਉਸ ਵੇਲੇ ਅਖਬਾਰਾਂ ਨੇ ਲਿਖਿਆ ਸੀ ਕਿ ਇੱਦਾਂ ਹੀ ਸਿੱਖਾਂ ਦੇ ਉੱਪਰ ਤਸ਼ੱਦਦ ਭਾਰਤੀ ਸਰਕਾਰ ਨੇ ਕੀਤਾ ਜਿਵੇਂ ਕਦੇ ਅੰਗਰੇਜ਼ ਜਿਹੜੇ ਭਾਰਤੀਆਂ ਦੇ ਉੱਪਰ ਕਰਿਆ ਕਰਦੇ ਸੀ। ਪਾਕਿਸਤਾਨ ਦੀਆਂ ਅਖਬਾਰਾਂ ਨੇ ਇੱਥੋਂ ਤੱਕ ਲਿਖਿਆ ਵੀ ਜੇ ਅਸੀਂ ਆਪਣਾ ਪਾਕਿਸਤਾਨ ਨਾ ਨਾ ਲੈਂਦੇ ਤੇ ਸਾਡਾ ਵੀ ਇਹੋ ਹੀ ਹਾਲ ਹੋਣਾ ਸੀ ਜਿਹੜਾ ਹੁਣ ਭਾਰਤ ਦੇ ਵਿੱਚ ਸਿੱਖਾਂ ਦਾ ਹੋ ਰਿਹਾ। ਤਾਂ ਫਿਰ ਉਸ ਵੇਲੇ ਦੇ ਨਾਲ ਪੰਜਾਬੀ ਸੂਬੇ ਦੀ ਮੰਗ ਜਿਹੜੀ ਉਹ ਜਾਰੀ ਰਹਿੰਦੀ ਹੈ। ਸਮੇਂ-ਸਮੇਂ ਦੇ ਉੱਪਰ ਕਈ ਫਾਰਮੂਲੇ ਵੀ ਜਿਹੜੇ ਸੀ ਸਾਹਮਣੇ ਆਏ ਕਿ ਪੰਜਾਬ ਜਿਹੜਾ ਇਹਨੂੰ ਦੋ ਜ਼ੋਨਾਂ ਦੇ ਵਿੱਚ ਵੰਡ ਦਿੰਦੇ ਹਾਂ, ਇੱਕ ਹਿੰਦੀ ਜ਼ੋਨ ਬਣਾ ਦਿੰਦੇ, ਇੱਕ ਪੰਜਾਬੀ ਜ਼ੋਨ ਬਣਾ ਦਿੰਦੇ। ਪਰ ਅਕਾਲੀ ਲੀਡਰਸ਼ਿਪ ਜਿਹੜੀ ਸੀ ਉਹ ਪੰਜਾਬੀ ਸੂਬਾ ਲੈਣ ਵਾਸਤੇ ਬਜਿੱਦ ਸੀ। ਦੂਜੇ ਪਾਸੇ ਜਿਹੜਾ ਸੀ ਮਹਾ ਪੰਜਾਬ ਦੀ ਗੱਲ ਕੀਤੀ ਜਾ ਰਹੀ ਸੀ ਕਿ ਸਾਨੂੰ ਮਹਾ ਪੰਜਾਬ ਹੀ ਚਾਹੀਦਾ ਹੈ। ਉਹਦੇ ਵਾਸਤੇ ਕੁਝ ਕਾਂਗਰਸੀ ਔਰ ਕੁਝ ਜਨਸੰਘੀ ਜਿਹੜੇ ਸਨ ਮਹਾ ਪੰਜਾਬ ਦੀ ਗੱਲ ਜਿਹੜੀ ਉਹ ਕਰਦੇ ਸੀ ਔਰ ਸਿੱਖ ਲੀਡਰਸ਼ਿਪ ਜਿਹੜੀ ਆ ਉਹ ਨਿਰੋਲ ਪੰਜਾਬੀ ਸੂਬੇ ਦੀ ਮੰਗ ਕਰਦੀ ਸੀ। ਔਰ ਫਿਰ ਸਿੱਖ ਲੀਡਰਾਂ ਨੂੰ ਭੰਡਣਾ ਵੀ ਸ਼ੁਰੂ ਕੀਤਾ ਗਿਆ ਵੀ ਸਿੱਖ ਜਿਹੜੇ ਆ ਪੰਜਾਬੀ ਸੂਬੇ ਦੇ ਬਹਾਨੇ ਵਿੱਚ ਸਿੱਖ ਰਾਜ ਦੀ ਗੱਲ ਕਰਦੇ ਪਏ ਆ, ਇਹ ਆਪਣੇ ਵੱਖਰੇ ਰਾਜ ਵਾਸਤੇ ਜਿਹੜਾ ਉਹ ਯਤਨ ਕਰ ਰਹੇ। ਔਰ ਸਿੱਖ ਕਹਿੰਦੇ ਰਹੇ ਵੀ ਸਾਨੂੰ ਕੇਵਲ ਪੰਜਾਬੀ ਸੂਬਾ ਹੀ ਚਾਹੀਦਾ ਹੈ। ਪੰਡਿਤ ਜਵਾਹਰ ਲਾਲ ਨਹਿਰੂ ਤੇ ਇੱਥੋਂ ਤੱਕ ਕਹਿ ਚੁੱਕਾ ਸੀ ਕਿ ਮੇਰੇ ਜੀਂਦਿਆਂ ਜੀ ਪੰਜਾਬੀ ਸੂਬਾ ਕਦੇ ਵੀ ਨਹੀਂ ਬਣ ਸਕਦਾ, ਔਰ ਸੱਚਮੁੱਚ ਨਹਿਰੂ ਦੇ ਜੀਂਦਿਆਂ ਜੀ ਪੰਜਾਬੀ ਸੂਬਾ ਬਣਿਆ ਵੀ ਨਹੀਂ। ਨਹਿਰੂ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਹੈ ਔਰ ਇਹਦੇ ਨਾਲ ਹੀ ਜਿਹੜੀ ਹੈ ਹਿੰਦ ਪਾਕਿਸਤਾਨ ਦੀ ਜੰਗ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਜਦੋਂ ਹਿੰਦ ਪਾਕਿਸਤਾਨ ਦੀ ਜੰਗ ਹੁੰਦੀ ਹੈ ਤੇ ਇਹਦੇ ਵਿੱਚ ਸਭ ਤੋਂ ਵੱਧ ਜੌਹਰ ਜਿਹੜੇ ਸੀ ਉਹ ਸਿੱਖਾਂ ਨੇ ਵਿਖਾਏ ਸੀ। ਸਿੱਖ ਅੱਗੇ ਹੋ ਕੇ ਜਾਨਾਂ ਕੁਰਬਾਨ ਕਰਦੇ ਰਹੇ ਔਰ ਇੱਥੋਂ ਤੱਕ ਕਿ ਪਾਕਿਸਤਾਨ ਦੀ ਆਰਮੀ ਭਾਰਤ ਦੇ ਉੱਪਰ ਇੰਨੀ ਜ਼ਿਆਦਾ ਭਾਰੂ ਪੈ ਗਈ ਸੀ ਕਿ ਉਹਨੇ ਭਾਰਤੀ ਫੌਜ ਜਿਹੜੀ ਸੀ ਉਹਦਾ ਬੁਰਾ ਨੁਕਸਾਨ ਕੀਤਾ ਸੀ। ਤਾਂ ਉਸ ਵੇਲੇ ਜਨਰਲ ਹਰਭਗਤ ਸਿੰਘ ਜਿਹੜੇ ਅੱਗੇ ਛਾਤੀ ਡਾਹ ਕੇ ਲੜੇ ਸੀ। ਇੱਥੋਂ ਤੱਕ ਭਾਰਤੀ ਫੌਜ ਹਿੰਮਤ ਹਾਰ ਚੁੱਕੀ ਸੀ ਕਿ ਉਹਨਾਂ ਨੇ ਮਿੱਥ ਲਿਆ ਸੀ ਕਿ ਜਿਹੜੀ ਪਾਕਿਸਤਾਨ ਦੀ ਫੌਜ ਨੂੰ ਦਰਿਆ ਬਿਆਸ ਦੇ ਉੱਪਰ ਆਣ ਕੇ ਹੀ ਰੋਕਿਆ ਜਾਵੇ, ਲੇਕਿਨ ਜਨਰਲ ਹਰਭਗਤ ਸਿੰਘ ਨੇ ਅੱਗੇ ਛਾਤੀ ਡਾਹ ਕੇ ਕਿਹਾ ਕਿ ਮੈਂ ਇੱਕ ਇੰਚ ਵੀ ਜਿਹੜਾ ਵਾ ਪੰਜਾਬ ਦਾ ਖਿੱਤਾ ਪਾਕਿਸਤਾਨ ਦੇ ਵਿੱਚ ਨਹੀਂ ਜਾਣ ਦਿਆਂਗਾ। ਤਾਂ ਉਸ ਤੋਂ ਬਾਅਦ ਜੰਗ ਜਿਹੜੀ ਉਹ ਜਿੱਤੀ ਜਾਂਦੀ ਹੈ। ਇਸੇ ਜੰਗ ਤੋਂ ਬਾਅਦ ਹੀ ਇੱਕ ਨਾਅਰਾ ਪ੍ਰਸਿੱਧ ਹੁੰਦਾ ਹੈ, ਜੈ ਜਵਾਨ ਜੈ ਕਿਸਾਨ, ਕਿਉਂਕਿ ਉਸ ਵੇਲੇ ਕਿਸਾਨਾਂ ਨੇ ਵੀ ਜਵਾਨਾਂ ਦੀ ਬੜੀ ਮਦਦ ਕੀਤੀ ਸੀ। ਤਾਂ ਜਿਸ ਵੇਲੇ ਦੇ ਨਾਲ ਇਹ ਭਾਰਤ ਪਾਕਿਸਤਾਨ ਜੰਗ ਦੀ ਜਿੱਤ ਹੁੰਦੀ ਹੈ, ਫਿਰ ਉਸ ਵੇਲੇ ਦੇ ਨਾਲ ਇੱਕ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਪੰਜਾਬੀ ਸੂਬੇ ਦੇ ਬਾਰੇ ਗੱਲਬਾਤ ਕਰੇਗੀ ਔਰ ਇਹ ਕਮੇਟੀ ਦੇ ਵਿੱਚ ਸਰਦਾਰ ਹੁਕਮ ਸਿੰਘ ਹੁਣਾਂ ਨੂੰ ਇਸ ਕਮੇਟੀ ਦੇ ਚੇਅਰਮੈਨ ਲਾਇਆ ਜਾਂਦਾ ਹੈ। ਹੁਣ ਗੱਲ ਸਪਸ਼ਟ ਸੀ ਕਿ ਸਰਦਾਰ ਹੁਕਮ ਸਿੰਘ ਜੀ ਜਿਹੜੇ ਆ ਉਹ ਪੰਜਾਬ ਦੇ ਹੱਕ ਦੇ ਵਿੱਚ ਹੀ ਆਪਣੀ ਰਿਪੋਰਟ ਜਿਹੜੀ ਉਹ ਦੇਣਗੇ। ਹਾਂ, ਦੂਜੇ ਪਾਸੇ ਕੇਂਦਰ ਦੀ ਸਰਕਾਰ ਨੇ ਕੀ ਕੀਤਾ ਕਿ ਇਸ ਕਮੇਟੀ ਦੀ ਰਿਪੋਰਟ ਆਉਣ ਤੋਂ ਬਿਨਾਂ ਹੀ ਜਿਹੜਾ ਵਾ ਐਲਾਨ ਕਰਤਾ ਕਿ ਪੰਜਾਬ ਦੀ ਮੁੜ ਹੱਦਬੰਦੀ ਜਿਹੜੀ ਉਹ ਕੀਤੀ ਜਾਵੇਗੀ। ਗੋਲ ਮੋਲ ਜਿਹਾ ਪਾਰਲੀਮੈਂਟ ਦੇ ਵਿੱਚ ਇੱਕ ਮਤਾ ਜਿਹੜਾ ਉਹ ਪਾ ਦਿੱਤਾ ਗਿਆ। ਜਿਸ ਵੇਲੇ ਦੇ ਨਾਲ ਇਸ ਮਤੇ ਦੇ ਉੱਪਰ ਬਹਿਸ ਹੁੰਦੀ ਹੈ ਤੇ ਸਰਦਾਰ ਕਪੂਰ ਸਿੰਘ ਜੀ ਹੁਣੀ ਜਿਹੜੇ ਸਨ ਉਹ ਇਸ ਮਤੇ ਦੇ ਉੱਪਰ ਬੋਲਦੇ ਹੈ। ਉਹਨਾਂ ਨੇ ਪੰਜਾਬੀ ਸੂਬੇ ਦੇ ਇਸ ਮਤੇ ਦੇ ਉੱਪਰ ਬੋਲਦਿਆਂ ਕਿਹਾ, ਇਹ ਮਤਾ ਪਾਪ ਦੀ ਪੈਦਾਇਸ਼ ਹੈ।
ਉਹਨਾਂ ਨੇ ਸਾਰੀਆਂ ਗੱਲਾਂ ਵੀ ਗਿਣਾਈਆਂ ਕਿਵੇਂ ਕਿਵੇਂ ਸਿੱਖਾਂ ਦੇ ਨਾਲ ਔਰ ਪੰਜਾਬ ਦੇ ਨਾਲ ਧੋਖਾ ਕੀਤਾ ਗਿਆ। ਇਸ ਮਤੇ ਨੂੰ ਪਾਪ ਦੀ ਪੈਦਾਇਸ਼ ਦੱਸ- ਦੱਸਿਆ। ਸੱਚਮੁੱਚ ਹੀ ਇਹ ਮਤਾ ਜਿਹੜਾ ਹੈ punjab ਦੇ ਵਿਰੋਧ ਵਿੱਚ ਸੀ, ਸਿੱਖਾਂ ਦੇ ਵਿਰੋਧ ਵਿੱਚ ਸੀ, ਕਿਉਂਕਿ ਕੇਵਲ ਤੇ ਕੇਵਲ ਛੇ ਜ਼ਿਲ੍ਹੇ ਜਿਹੜੇ ਸੀ ਉਹਨਾਂ ਨੂੰ ਰੱਖ ਕੇ ਪੰਜਾਬੀ ਸੂਬਾ ਜਿਹੜਾ ਉਹ ਬਣਾ ਦਿੱਤਾ ਗਿਆ ਸੀ। ਦਸ ਲੱਖ ਪੰਜਾਬੀ ਬੋਲਦੇ ਲੋਕਾਂ ਨੂੰ ਮਾਂ ਬੋਲੀ ਪੰਜਾਬੀ ਤੋਂ ਵੱਖਰਿਆਂ ਕਰ ਦਿੱਤਾ ਗਿਆ ਸੀ। ਕਰਨਾਲ, ਸਿਰਸਾ, ਹਿਸਾਰ, ਇਹ ਸਾਰੇ ਪੰਜਾਬੀ ਬੋਲਦੇ ਇਲਾਕੇ punjab ਚੋਂ ਕੱਢ ਦਿੱਤੇ ਗਏ ਸੀ। ਉਧਰ ਦੂਜੇ ਪਾਸੇ ਕਾਂਗੜਾ ਆਦਿਕ ਜਿਹੜਾ ਉਹ ਹਿਮਾਚਲ ਨੂੰ ਦੇ ਦਿੱਤਾ ਗਿਆ ਸੀ। Punjab ਦੇ ਤਿੰਨ ਟੋਟੇ ਕਰ ਦਿੱਤੇ ਗਏ, punjab ਰਹਿ ਗਿਆ, ਦੂਜੇ ਪਾਸੇ ਹਿਮਾਚਲ ਔਰ ਹਰਿਆਣਾ, ਔਰ ਕੁਝ ਪੰਜਾਬੀ ਬੋਲਦੇ ਇਲਾਕੇ ਜਿਹੜੇ ਉਹ ਰਾਜਸਥਾਨ ਨੂੰ ਦੇ ਦਿੱਤੇ ਗਏ। ਔਰ ਇਸ ਤੋਂ ਵੱਡਾ ਧੋਖਾ ਇਹ ਕੀਤਾ ਗਿਆ ਕਿ punjab ਨੂੰ ਉਜਾੜ ਕੇ, punjab ਦੇ ਪਿੰਡਾਂ ਨੂੰ ਉਜਾੜ ਕੇ punjab ਵਾਸਤੇ ਰਾਜਧਾਨੀ ਬਣਾਈ ਚੰਡੀਗੜ੍ਹ ਜਿਹੜੀ ਸੀ ਉਹ ਵੀ punjab ਤੋਂ ਵੱਖਰੀ ਕੇਂਦਰ ਨੇ ਆਪਣੇ ਅਧੀਨ ਜਿਹੜੀ ਉਹ ਰੱਖ ਲਈ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਤੇ ਹੋਂਦ ਵਿੱਚ ਆ ਗਿਆ, ਪਰ ਅਕਾਲੀ ਲੀਡਰਸ਼ਿਪ ਇਹ ਚਿੜੀ ਦੇ ਪਹੁੰਚੇ ਜਿੰਨਾ punjab ਲੈਣ ਵਾਸਤੇ ਤਿਆਰ ਨਹੀਂ ਸੀ, ਕਿਉਂਕਿ ਇਹਦੇ ਵਿੱਚੋਂ ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਜਿਹੜੇ punjab ਤੋਂ ਵਾਂਝੇ ਕਰ ਦਿੱਤੇ ਗਏ ਸੀ। ਔਰ ਇੱਥੋਂ ਤੱਕ ਫਿਰ ਜਿਹੜੇ punjab ਦੇ ਪਾਣੀ ਸੀ ਉਹ ਵੀ ਦੂਜੀਆਂ ਸਟੇਟਾਂ ਨੂੰ ਦੇ ਦਿੱਤੇ ਗਏ ਔਰ ਬਹੁਤ ਸਾਰੇ punjab ਦੇ ਹੱਕ ਜਿਹੜੇ ਉਹ ਮਾਰ ਦਿੱਤੇ ਗਏ ਸੀ। ਰਾਜ ਜਿਹੜੀ ਰਾਜਧਾਨੀ ਸੀ ਉਹਦੇ ਤੇ ਵੀ ਕੇਂਦਰ ਨੇ ਆਪਣਾ ਹੱਕ ਜਿਹੜਾ ਉਹ ਰੱਖ ਲਿਆ ਸੀ। ਇੱਦਾਂ ਕਰਕੇ ਮਹਾ punjab, ਵੱਡਾ punjab, ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਸਹਿਜੇ ਸਹਿਜੇ ਦੁਸ਼ਮਣਾਂ ਨੇ, ਧੋਖੇਬਾਜ਼ਾਂ ਨੇ ਕੱਟ ਕੱਟ ਕੇ ਉਹ ਨਿੱਕਾ ਜਿਹਾ punjab ਜਿਹੜਾ ਉਹ ਸਿੱਖਾਂ ਦੇ ਮੱਥੇ ਜਿਹੜਾ ਉਹ ਮੜ੍ਹ ਦਿੱਤਾ ਗਿਆ। ਭਾਵੇਂ ਕਿ ਪੰਜਾਬੀ ਸੂਬਾ ਨਿੱਕਾ ਏ, ਪਰ ਫਿਰ ਵੀ ਅੱਜ ਦੇ ਸਮੇਂ ਦੌਰਾਨ ਜਿੰਨਾ ਕੁ ਹੈ ਇਹਨੂੰ ਸਾਂਭਣ ਦੀ ਲੋੜ ਹੈ, punjab ਨੂੰ ਸਾਂਭਣ ਦੀ ਲੋੜ ਹੈ, ਪੰਜਾਬੀ ਨੂੰ ਸਾਂਭਣ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਜਿਹੜਾ ਹੈ punjab ਔਰ ਪੰਜਾਬੀ ਪ੍ਰਤੀ ਜਿਹੜਾ ਵਾ ਸੁਚੇਤ ਕਰਨ ਦੀ ਲੋੜ ਹੈ, ਤਾਂ ਕਿ ਆਪਾਂ ਜੋ ਕੁਝ ਹੈ ਇਹਨੂੰ ਸਾਂਭਣ ਦਾ ਯਤਨ ਕਰੀਏ। ਇਹ ਸੀ ਪੰਜਾਬੀ ਸੂਬੇ ਦਾ ਇਤਿਹਾਸ ਜੋ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ ਹੋਂਦ ਵਿੱਚ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।